ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਪੰਜਾਬ ਵਿੱਚ ਇਸ ਸਮੇਂ ਸਿੱਖਿਆ ਦਾ ਅਧਿਕਾਰ ਐਕਟ 2009 ਤਹਿਤ ਕਮਜ਼ੋਰ ਵਰਗ ਦੇ 25% ਵਿਦਿਆਰਥੀਆਂ ਨੂੰ ਸਕੂਲਾਂ ਵਿੱਚ ਦਾਖਲੇ ਲਈ ਮਾਨਯੋਗ ਹਾਈਕੋਰਟ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਨੂੰ ਪੰਜਾਬ ਸਰਕਾਰ ਤੋਂ ਇਨ ਬਿਨ ਲਾਗੂ ਕਰਵਾਉਣ ਲਈ ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਹਾਲੇ ਤੱਕ ਇਸ ਹਦਾਇਤ ਦੇ ਉੱਤੇ ਉਚਿਤ ਕਾਰਵਾਈ ਨਹੀਂ ਕੀਤੀ, ਜਦਕਿ ਸਕੂਲਾਂ ਵਿੱਚ ਬੱਚਿਆਂ ਦੇ ਦਾਖਲੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਹਨ। ਕਈ ਸਕੂਲਾਂ ਵਿੱਚ ਤਾਂ ਦਾਖਲੇ ਮੁਕੰਮਲ ਵੀ ਹੋ ਚੁੱਕੇ ਹਨ, ਪਰ ਹਾਲੇ ਤੱਕ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਹ ਵਿਚਾਰ ਸ੍ਰੀ ਉਂਕਾਰ ਨਾਥ, ਰਿਟਾਇਰਡ ਅਡੀਸ਼ਨਲ ਡਿਪਟੀ ਸੀ ਏ ਜੀ ਆਫ ਇੰਡੀਆ ਅਤੇ ਰਿਟਾਇਰਡ ਏਜੀ ਪੰਜਾਬ ਨੇ ਪ੍ਰੈਸ ਮਿਲਣੀ ਵਿੱਚ ਕਹੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੀ ਨੀਅਤ ਵਿੱਚ ਖੋਟ ਹੈ ਕਿ ਉਹ ਕਮਜ਼ੋਰ ਵਰਗ ਦੇ ਲੋਕਾਂ ਨੂੰ ਸਿੱਖਿਆ ਦੇ ਅਧਿਕਾਰ ਐਕਟ 2009 ਦਾ ਲਾਭ ਦੇਣ ਵਿੱਚ ਆਨਾਕਾਨੀ ਕਰ ਰਹੀ ਹੈ। ਉਹਨਾਂ ਨਾਲ ਸਰਦਾਰ ਕਿਰਪਾਲ ਸਿੰਘ ਜੀ ਮੁੰਡੀ, ਰਿਟਾਇਰਡ ਸੀਨੀਅਰ ਅਕਾਊਂਟ ਅਫਸਰ ਵੀ ਮੌਜੂਦ ਰਹੇ ਤੇ ਉਹਨਾਂ ਨੇ ਵੀ ਪ੍ਰੈਸ ਅੱਗੇ ਆਪਣੇ ਵਿਚਾਰ ਪੇਸ਼ ਕੀਤੇ। ਉਹਨਾਂ ਨੇ ਇਸ ਪ੍ਰਤੀ ਆਪਣੇ ਵੱਲੋਂ ਵੱਖ-ਵੱਖ ਸਮੇਂ ਤੇ ਕੀਤੇ ਗਏ ਯਤਨਾਂ ਦੀ ਪੂਰੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਪੂਰੇ ਭਾਰਤ ਵਿੱਚ ਇਸ ਐਕਟ ਦਾ ਲਾਭਪਾਤਰੀਆਂ ਨੂੰ ਲਾਭ ਮਿਲ ਰਿਹਾ ਹੈ, ਪਰ ਪੰਜਾਬ ਦੀ ਸਰਕਾਰ ਵੱਲੋਂ ਇਸ ਲਈ ਹਾਲੇ ਤੱਕ ਵੀ ਕੋਈ ਐਲਾਨ ਨਹੀਂ ਕੀਤਾ ਗਿਆ। ਆਓ ਦੇਖਦੇ ਹਾਂ ਦੋਨਾਂ ਆਗੂਆਂ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਸ ਮੁੱਦੇ ਤੇ ਤੁਸੀਂ ਰੱਖ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਉਹਦਾ ਮੁੱਖ ਮੁੱਦਾ ਹੈ ਕਿ ਜੋ ਹਾਈ ਕੋਰਟ ਦੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 19 ਫਰਵਰੀ 2025 ਨੂੰ ਜੋ ਹੁਕਮ ਦਿੱਤੇ ਸੀਗੇ, ਜੋ ਫੈਸਲਾ ਕੀਤਾ ਸੀਗਾ ਰਾਈਟ ਟੂ ਐਜੂਕੇਸ਼ਨ ਐਕਟ ਪੰਜਾਬ ਦੇ ਬਾਰੇ, ਜੋ ਪੰਜਾਬ ਦੇ ਵਿੱਚ ਪਿਛਲੇ 15 ਸਾਲਾਂ ਤੋਂ ਲਾਗੂ ਨਹੀਂ ਸੀ ਹੋ ਰਿਹਾ। ਤੁਹਾਨੂੰ ਪਤਾ ਹੈ ਕਿ 2009 ਦੇ ਵਿੱਚ ਪਾਰਲੀਮੈਂਟ ਨੇ ਕਾਨੂੰਨ ਬਣਾਤਾ ਤੇ 1 ਅਪ੍ਰੈਲ 2010 ਤੋਂ ਇਹ ਕਾਨੂੰਨ ਪੂਰੇ ਭਾਰਤ ਦੇ ਵਿੱਚ ਸਾਰੇ ਰਾਜਾਂ ਵਿੱਚ ਲਾਗੂ ਹੋ ਗਿਆ। ਲੇਕਿਨ ਪੰਜਾਬ ਸਰਕਾਰ ਦੇ ਵਿੱਚ ਇਹ ਲਾਗੂ ਨਹੀਂ ਸੀ ਹੋਇਆ, ਕਿਉਂਕਿ ਇਹਨਾਂ ਨੇ ਇੱਕ ਆਪਣੀ ਜਿਹੜੀ ਐਨਓਸੀ ਦੀ ਕੰਡੀਸ਼ਨ, ਜਦੋਂ ਰੂਲ ਬਣਾਉਂਦੇ ਸਮੇਂ ਇਹਨਾਂ ਨੇ 2011 ਵਿੱਚ ਰੂਲ ਬਣਾਏ 1/10/2011 ਨੂੰ, ਤੇ ਇਹਨਾਂ ਨੇ ਆਪਣੇ ਰੂਲ ਦੇ ਵਿੱਚ ਇੱਕ ਰੂਲ ਬਣਾਤਾ ਜਿਹੜਾ 7 ਵਿਦਇਨ ਬ੍ਰੈਕਟ 4 ਬਣਾਇਆ ਸੀਗਾ। ਉਹਦੇ ਵਿੱਚ ਇੱਕ ਕੰਡੀਸ਼ਨ ਪਾਤੀ ਵੀ 7.4 ਕਿ ਜੇ ਪਹਿਲਾਂ ਬੱਚੇ ਸਕੂਲ ਦੇ ਵਿੱਚ ਜਾਣਗੇ, ਸਰਕਾਰੀ ਸਕੂਲ 'ਚ, ਜੇ ਉੱਥੋਂ ਐਡਮਿਸ਼ਨ ਨਹੀਂ ਮਿਲੇਗਾ ਤਾਂ ਫਿਰ ਇਹ ਪ੍ਰਾਈਵੇਟ ਅਨਏਡਡ ਸਕੂਲਾਂ ਵਿੱਚ ਜਾ ਸਕਦੇ ਆ। ਇੱਕ ਮਹੱਤਵਪੂਰਨ ਜਿਹੜੀ ਗੱਲ ਸਮਝਣ ਵਾਲੀ ਇਹ ਆ ਕਿ ਰਾਈਟ ਟੂ ਐਜੂਕੇਸ਼ਨ ਐਕਟ ਦਾ ਜਿਹੜਾ ਸੈਕਸ਼ਨ 12(1)(c) ਆ, ਬਰੀਫਲੀ ਉਹਦਾ ਮਕਸਦ ਇਹੀ ਹੈ ਕਿ 25% ਜਿਹੜੇ ਦਾਖਲੇ ਅਨਏਡਡ ਸਕੂਲਾਂ ਵਿੱਚ ਪੜ੍ਹਾਈ ਹੋਣੀ ਆ, ਉਹ ਗਰੀਬ ਵਰਗਾਂ ਦੇ ਬੱਚਿਆਂ ਨੂੰ ਉਹਨਾਂ ਦੇ ਦਾਖਲੇ ਮਿਲਣੇ ਹੈਗੇ ਆ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ। ਤੇ ਜਿਹੜਾ ਰੂਲ ਪੰਜਾਬ ਸਰਕਾਰ ਨੇ ਬਣਾ ਦਿੱਤਾ ਉਸ ਵੇਲੇ 2011 ਦੇ ਵਿੱਚ, ਅਕਾਲੀ ਦਲ ਬੀਜੇਪੀ ਦੀ ਸਰਕਾਰ ਉਸ ਵੇਲੇ ਸੀਗੀ, ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ। ਉਹਨਾਂ ਨੇ ਰੂਲ ਬਣਾ ਦਿੱਤਾ ਕਿ ਪਹਿਲਾਂ ਸਰਕਾਰੀ ਸਕੂਲ 'ਚ ਜਾਓ, ਜੇ ਐਡਮਿਸ਼ਨ ਉੱਥੇ ਨਹੀਂ ਮਿਲਦਾ ਤੇ ਪ੍ਰਾਈਵੇਟ ਅਨਏਡਡ ਸਕੂਲਾਂ ਵਿੱਚ ਆਓ। ਸੋ ਇਹ 15 ਸਾਲਾਂ ਦੀ ਕਹਾਣੀ ਹੈ, 15 ਸਾਲਾਂ ਦੀ ਲੜਾਈ ਹੈ, 15 ਸਾਲਾਂ ਦੀ ਜਦੋਜਹਿਦ ਹੈ। ਬਹੁਤ ਸਾਰੀਆਂ ਚਿੱਠੀਆਂ ਪੱਤਰ ਲਿਖੇ ਗਏ, ਬਹੁਤ ਸਾਰੇ ਧਰਨੇ ਵੀ ਲੱਗੇ, ਅਖਬਾਰਾਂ ਦੇ ਵਿੱਚ ਵੀ ਆਇਆ, ਮੀਡੀਆ ਦੇ ਵਿੱਚ ਵੀ ਆਇਆ ਤੇ ਇੱਕ ਵੀ ਬੱਚੇ ਨੂੰ admission Right to Education Act ਦੇ ਮੁਤਾਬਕ ਨਹੀਂ ਮਿਲਿਆ, ਜਿਸ ਕਰਕੇ ਪਿਛਲੇ 15 ਸਾਲਾਂ ਦੇ ਵਿੱਚ ਤਕਰੀਬਨ 10 ਲੱਖ ਬੱਚੇ ਦਾ ਮਿਆਰੀ ਵਿੱਦਿਆ ਦਾ ਨੁਕਸਾਨ ਹੋਇਆ, ਕਿਉਂਕਿ ਇੱਕ ਸੀਏਜੀ ਆਫ ਇੰਡੀਆ the report ਹੈ, ਉਹਦੇ ਵਿੱਚ ਅੰਕੜੇ ਦਿੱਤੇ ਗਏ ਨੇ ਕਿ ਪਹਿਲੀ ਕਲਾਸ ਦੇ ਵਿੱਚ ਹਰ ਸਾਲ ਤਕਰੀਬਨ 3 ਲੱਖ ਬੱਚੇ ਦਾਖਲਾ ਲੈਂਦੇ ਨੇ। ਉਹਦੇ ਮੁਤਾਬਕ ਜੋ ਗਿਣਤੀ ਬਣਦੀ ਹੈ 25%, ਉਹ ਗਿਣਤੀ ਬਣਦੀ ਹੈ 75,000 ਬੱਚਾ। ਹਰ ਸਾਲ 25% ਦਾ ਜੋ ਮਿਲਣਾ ਸੀਗਾ ਫਾਇਦਾ ਪੜ੍ਹਾਈ ਦਾ, ਮਿਆਰੀ ਵਿੱਦਿਆ ਦਾ ਗਰੀਬ ਵਰਗ ਦੇ ਬੱਚਿਆਂ ਨੂੰ, ਉਹ ਪਿਛਲੇ 15 ਸਾਲਾਂ ਵਿੱਚ ਨਹੀਂ ਮਿਲ ਸਕਿਆ, ਕਿਉਂਕਿ ਪੰਜਾਬ ਸਰਕਾਰ ਨੇ ਇਹ ਕਾਨੂੰਨ, ਇਹ ਜੋ ਪਾਰਲੀਮੈਂਟ ਨੇ ਬਣਾਇਆ ਸੀ, ਉਹ ਲਾਗੂ ਨਹੀਂ ਕੀਤਾ। ਉਸ ਪੰਜਾਬ ਸਰਕਾਰ ਦੇ ਇਸ ਰਵੱਈਏ ਕਰਕੇ, ਇਸ ਰੂਲ ਦੇ ਅਗੇਂਸਟ ਜੋ ਇਹਨਾਂ ਨੇ ਰੂਲ ਬਣਾਏ ਸੀਗੇ 2011 ਵਿੱਚ, Punjab Right to Education Rule 2011, ਉਹਦੇ ਖਿਲਾਫ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਜਨਵਰੀ 2024 ਨੂੰ। ਉਹਦੇ ਨਾਲ ਦੋ ਤਿੰਨ ਹੋਰ ਸਾਡੇ ਸਾਥੀ ਸੀ, ਬੰਦੇ ਸੀਗੇ, ਜਿਨ੍ਹਾਂ ਨੇ ਸਾਡੀ ਪਟੀਸ਼ਨ ਦੇ ਨਾਲ ਆਪਣੀ ਪਟੀਸ਼ਨ ਵੀ ਪਾਈ ਤੇ ਚਾਰ ਪੰਜ ਜਿਹੜੀਆਂ ਡੇਟਸ ਪਈਆਂ, ਤਰੀਕਾਂ ਪਈਆਂ, ਸੁਣਵਾਈ ਹੋਈ। ਪੰਜਾਬ ਸਰਕਾਰ ਦਾ ਉਹਦੇ ਵਿੱਚ ਜੋ ਹੁਕਮ ਆਇਆ, ਪੰਜਾਬ ਸਰਕਾਰ ਦਾ ਜੋ ਰਿਪਲਾਈ ਆਇਆ ਉਹਦੇ ਵਿੱਚ, ਉਹ ਵੀ ਆਇਆ। ਉਸ ਤੋਂ ਬਾਅਦ ਇਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 19 ਫਰਵਰੀ 2025 ਨੂੰ ਆਪਣਾ ਹੁਕਮ, ਆਪਣਾ ਫੈਸਲਾ ਸੁਣਾਇਆ ਕਿ ਜੋ 7.4 ਯਾਨੀ 7 within bracket 4 rule, Punjab Right to Education Rule 2011 ਜੋ ਪੰਜਾਬ ਸਰਕਾਰ ਨੇ ਬਣਾਇਆ ਸੀ, ਉਹ ਗੈਰ ਕਾਨੂੰਨੀ ਹੈ, ਉਹ ਗੈਰ ਸੰਵਿਧਾਨਿਕ ਹੈ, ਅਨਕਨਸਟੀਟਿਊਸ਼ਨਲ ਹੈ। ਇਸ ਕਰਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਸ ਰੂਲ ਨੂੰ ਗੈਰ ਸੰਵਿਧਾਨਿਕ ਕਰਾਰ ਦਿੱਤਾ, ਇਲੀਗਲ ਕਰਾਰ ਦਿੱਤਾ ਕਿ ਵੀ ਇਹ ਤੁਹਾਡਾ ਕਾਨੂੰਨ ਗਲਤ ਹੈ ਤੇ ਤੁਸੀਂ ਹੁਣ ਇਸ ਕਾਨੂੰਨ ਨੂੰ ਰੱਦ ਕਰਦੇ ਹੋਏ 2025 ਔਰ 26 ਦਾ ਜਿਹੜਾ ਸੈਸ਼ਨ ਬੱਚਿਆਂ ਦਾ ਜਿਹੜਾ ਵੀ ਇਹ ਸ਼ੁਰੂ ਹੋਣਾ ਹੈ 25-26, ਜੋ 1 ਅਪ੍ਰੈਲ ਨੂੰ ਅੱਜ ਦੀ ਡੇਟ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ, ਕਿ ਇਹਨਾਂ ਬੱਚਿਆਂ ਨੂੰ 25% ਜੋ ਦਾਖਲੇ ਗਰੀਬ ਵਰਗ ਦੇ ਬੱਚਿਆਂ ਨੂੰ, ਜੋ ਐਕਟ ਦੇ ਵਿੱਚ ਭਾਸ਼ਾ ਲਿਖੀ ਹੈ ਉਹ ਹੈ ਕਿ 25% ਬੱਚਿਆਂ ਨੂੰ weaker section and disadvantage group, ਉਹਨਾਂ ਨੂੰ ਇਹ ਦਾਖਲੇ ਮਿਲਣੇ ਹੈਗੇ।
ਜੀ।
ਤੇ ਤੁਸੀਂ ਪੰਜਾਬ ਸਰਕਾਰ ਇਸ ਨੂੰ ਕਾਨੂੰਨੀ ਇਸ ਜਿਹੜਾ ਹੈਗਾ ਜੋ ਹੁਕਮ ਆਏ ਆ ਉਹਨੂੰ ਇਨਸ਼ੋਰ ਕਰੇ, ਉਹਨੂੰ ਲਾਗੂ ਕਰੇ, ਸਾਰੀ ਸਰਕਾਰ, ਪੰਜਾਬ ਸਰਕਾਰ ਇਹਨੂੰ ਲਾਗੂ ਕਰੇ। ਔਰ ਇਹਦੇ ਨਾਲ ਇੱਕ ਹੋਰ ਉਹਨਾਂ ਨੇ ਹੁਕਮ ਦਿੱਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿ ਜਿਹੜੇ officials of the Punjab government ਹੈ, they must ensure the implementation of the orders of the High Court. ਇਹਦਾ ਮਤਲਬ ਹੈ ਕਿ ਉਹਨਾਂ ਨੇ ਬਹੁਤ ਹੀ ਸਖਤ ਹੁਕਮ ਦਿੱਤੇ ਨੇ, ਸਖਤ ਫੈਸਲਾ ਸੁਣਾਇਆ ਕਿ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀ ਹੈ ਸੰਬੰਧਿਤ, ਉਹ ਇਸ ਕਾਨੂੰਨ ਨੂੰ ਲਾਗੂ ਕਰਨਗੇ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 19 ਫਰਵਰੀ ਨੂੰ ਜਿਹੜੇ ਹੁਕਮ ਦਿੱਤੇ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਸੈਸ਼ਨ 2025-26 ਆ, ਉਹਦੇ ਵਿੱਚ ਜਿਹੜੇ ਦਾਖਲੇ ਆ ਉਹ ਪੂਰੇ ਪੰਜਾਬ ਦੇ ਵਿੱਚ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਦਾਖਲਿਆਂ ਨੂੰ ਯਕੀਨੀ ਬਣਾਇਆ ਜਾਵੇ। ਔਰ ਉਹਦੇ ਨਾਲ ਇਹਨਾਂ ਨੇ ਵੀ ਕਿਹਾ ਕਿ ਇਹਨਾਂ ਦੀ ਯਕੀਨੀ ਬਣਾਉਣਾ, ਇਹਨੂੰ ਲਾਗੂ ਕਰਨਾ ਪੰਜਾਬ ਸਰਕਾਰ ਉਹਦੇ ਅਧਿਕਾਰੀਆਂ ਦੇ ਲਈ ਬਹੁਤ ਜ਼ਰੂਰੀ ਹੈ, ਕੰਪਲਸਰੀ ਹੈ। ਤੇ ਉਹਨਾਂ ਦੀ ਜਿਹੜੀ ਲੈਂਗੁਏਜ ਜੋ ਯੂਜ਼ ਕੀਤੀ ਸੀ, ਜੋ ਮੈਂ ਦੀ ਕਰ ਰਿਹਾ ਕਿ ਜੋ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਸਤੇਮਾਲ ਕੀਤਾ ਆਪਣੇ ਜੋ ਸ਼ਬਦ, ਬੜੀ ਸਖਤੀ ਦੇ ਨਾਲ ਉਹਨਾਂ ਨੇ ਇਹ ਫੈਸਲਾ ਦਿੱਤਾ ਹੈ ਕਿ the officials concerned of the Punjab government will ensure the implementation of the orders of the High Court.
ਜੀ।
ਤੋ 19 ਫਰਵਰੀ ਨੂੰ, ਹੁਣ ਮਹੱਤਵਪੂਰਨ ਗੱਲ ਇਹ ਸਮਝਣੇ ਵਾਲੀ ਹੈ ਕਿ 19 ਫਰਵਰੀ ਨੂੰ ਆਰਡਰ ਆ ਗਏ। ਉਸ ਤੋਂ ਬਾਅਦ ਜਿਹੜੀ ਪ੍ਰਕਿਰਿਆ ਆ ਦਾਖਲਿਆਂ ਦੀ ਪ੍ਰਕਿਰਿਆ, ਸਾਨੂੰ ਸਭ ਨੂੰ ਪਤਾ ਹੈ ਕਿ ਉਹ ਫਰਵਰੀ ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦੀ ਤੇ ਅਪ੍ਰੈਲ ਪਹਿਲੀ ਤੋਂ ਪੜ੍ਹਾਈ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਦਾਖਲੇ ਜਿਹੜੇ ਅਨਏਡਡ ਪ੍ਰਾਈਵੇਟ ਸਕੂਲ ਹੈ, ਇਹ ਤਕਰੀਬਨ ਇਹਨਾਂ 2 ਮਹੀਨਿਆਂ ਦੇ ਵਿੱਚ ਕਰਦੇ ਆ। ਇੰਨੇ ਸਖਤ ਹੁਕਮ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ, ਉਹ 20 ਮਾਰਚ ਨੂੰ ਉਹਨਾਂ ਨੇ ਆਪਣੀ ਮਨਜ਼ੂਰੀ ਦੇ ਕੇ ਜਿਹੜਾ ਇਲੀਗਲ ਅਨਕਨਸਟੀਟਿਊਸ਼ਨਲ ਰੂਲ 7 ਵਿਦਇਨ ਬ੍ਰੈਕਟ 4 ਸੀਗਾ ਪੰਜਾਬ ਰਾਈਟ ਟੂ ਐਜੂਕੇਸ਼ਨ ਰੂਲ 2011 ਦਾ, ਉਹਨੂੰ ਵਿਡਰਾ ਕਰਨ ਦੀ, ਉਹਨੂੰ ਰੱਦ ਕਰਨ ਦੀ ਮਨਜ਼ੂਰੀ ਇਹਨੂੰ ਦੇਣ ਦੇ ਲਈ ਉਹਨਾਂ ਨੂੰ ਇੱਕ ਮਹੀਨਾ ਲੱਗ ਗਿਆ, ਜਦ ਕਿ ਪੰਜਾਬ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ ਕਿ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਯਕੀਨੀ ਬਣਾਇਆ ਜਾਵੇ। ਇੱਕ ਮਹੀਨਾ ਤੇ ਇਹਨਾਂ ਨੂੰ ਕੈਬਨਿਟ ਦੀ ਮੀਟਿੰਗ ਕਰਨ ਲੱਗ ਗਿਆ। ਉਹਦੇ ਨਾਲ ਕੀ ਹੋਇਆ ਕਿ 2-3 ਦਿਨ ਦੇ ਬਾਅਦ ਇਹਨਾਂ ਨੇ ਪੰਜਾਬ ਸਰਕਾਰ ਦੇ ਸਿੱਖਿਆ ਸਕੱਤਰ, ਐਜੂਕੇਸ਼ਨ ਸੈਕਟਰੀ ਔਰ ਇਹਨਾਂ ਦੇ ਜਿਹੜੇ DPI ਨੇ, ਜਿਹੜੇ ਪ੍ਰਾਇਮਰੀ ਜਿਹੜੀ ਸਿੱਖਿਆ ਹੈਗੀ ਹੈ, ਜਿਹੜਾ ਰਾਈਟ ਟੂ ਐਜੂਕੇਸ਼ਨ ਨੂੰ ਲਾਗੂ ਕਰਨ ਵਾਲਾ ਮਹਿਕਮਾ ਹੈ, ਡਾਇਰੈਕਟਰ ਹੈ, ਹੈੱਡ ਆਫ the department ਹੈ, ਇਹਨਾਂ ਨੇ 21 ਮਾਰਚ ਨੂੰ ਉਹ ਹੁਕਮ ਜਾਰੀ ਕੀਤੇ ਸੈਕਟਰੀ ਨੇ ਤੇ 24 ਮਾਰਚ 2025 ਨੂੰ ਡੀਪੀਆਈ ਨੇ ਆਪਣੇ ਜਿਹੜੇ ਸਾਰੇ ਸਿੱਖਿਆ ਅਧਿਕਾਰੀ ਹੈ, ਜ਼ਿਲ੍ਹਾ ਸਿੱਖਿਆ ਅਫਸਰ ਹੈ, ਡਿਸਟ੍ਰਿਕਟ ਐਜੂਕੇਸ਼ਨ ਅਫਸਰ, ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਕਿ ਇਸ ਜੋ ਫੈਸਲਾ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਨੂੰ ਲਾਗੂ ਕੀਤਾ ਜਾਵੇ ਔਰ ਨਾਲ ਹੀ ਜਿੰਨੇ ਵੀ ਸਾਰੇ ਪ੍ਰਾਈਵੇਟ ਅਨਏਡਡ ਸਕੂਲ ਤੁਹਾਡੇ ਜ਼ਿਲ੍ਹਿਆਂ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸੂਚਿਤ ਕੀਤਾ ਜਾਵੇ ਕਿ ਇਹ ਦਾਖਲੇ ਕਰਨੇ ਹੈਗੇ ਆ। ਤੋ ਰਲਾ ਮਿਲਾ ਕੇ ਜੋ ਜਿਹੜੀ ਪਿਕਚਰ ਬਣਦੀ ਸਾਹਮਣੇ ਦਿਖਾਈ ਦੇ ਰਹੀ ਆ, ਜੋ ਅਸੀਂ ਵੀ ਅੱਜ ਦੇਖ ਰਹੇ ਹਾਂ, ਪਿਛਲੇ ਜਦੋਂ ਦੇ ਅਸੀਂ ਇਹ ਹਾਈ ਕੋਰਟ ਦੇ ਵਿੱਚ ਕੇਸ ਕੀਤਾ, ਹਾਈ ਕੋਰਟ ਦਾ ਫੈਸਲਾ ਆਇਆ ਔਰ ਪੰਜਾਬ ਸਰਕਾਰ ਨੇ ਆਪਣੇ ਰੂਲ ਜਿਹੜਾ ਇਲੀਗਲ ਸੀ ਉਹਨੂੰ ਵਿਡਰਾ ਕੀਤਾ ਹੈ, ਹਦਾਇਤਾਂ ਜਾਰੀ ਕੀਤੀਆਂ ਕਿ ਅਸੀਂ ਫਿਰ ਰਾਈਟ ਟੂ ਐਜੂਕੇਸ਼ਨ ਐਕਟ ਦੇ ਅੰਡਰ, ਕਿਉਂਕਿ ਇੱਕ ਸੂਚਨਾ ਪ੍ਰਾਪਤ ਕਰਨ ਦੇ ਲਈ, ਸੂਚਨਾ ਲੈਣ ਦੇ ਲਈ ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜਾ 2005 ਦਾ ਬਣਿਆ ਆ, ਉਹਦੇ ਅਧੀਨ ਅਸੀਂ ਇਨਫੋਰਮੇਸ਼ਨ ਲਈ ਔਰ ਸਾਨੂੰ 4-5 ਜ਼ਿਲ੍ਹਿਆਂ ਤੋਂ ਇਨਫੋਰਮੇਸ਼ਨ ਆ ਚੁੱਕੀ ਹੈ ਕਿ 30, 31 ਮਾਰਚ ਤੱਕ, ਪਹਿਲੀ 2 ਅਪ੍ਰੈਲ ਤੱਕ ਇੱਕ ਵੀ ਬੱਚੇ ਨੂੰ ਦਾਖਲਾ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਬੱਚੇ ਨੂੰ ਕਿਸੇ ਵੀ ਇੱਕ ਵੀ ਅਨਏਡਡ ਪ੍ਰਾਈਵੇਟ ਸਕੂਲ ਨੇ ਅੱਜ ਤੱਕ ਦਾਖਲਾ ਨਹੀਂ ਦਿੱਤਾ, ਜੋ ਕਿ ਬਹੁਤ ਹੀ ਗੰਭੀਰ ਵਿਸ਼ਾ ਹੈ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਤੇ ਸਾਡੇ ਕੋਲ ਕਿਉਂਕਿ ਸਾਰੀ ਜਿਹੜੀ ਆ ਅਖਬਾਰਾਂ ਦੇ ਵਿੱਚ ਵੀ ਆਇਆ, ਮੀਡੀਆ ਦੇ ਵਿੱਚ ਵੀ ਆਇਆ, ਮੀਡੀਆ ਨੇ ਆਪਣਾ ਰੋਲ ਬਹੁਤ ਵਧੀਆ ਤਰੀਕੇ ਨਾਲ ਅਦਾ ਕੀਤਾ। ਇਹਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ, ਜਲੰਧਰ ਜਾ ਕੇ ਵੀ ਕੀਤੀ ਸੀਗੀ ਵੀ ਇਸ ਐਕਟ ਦੇ ਬਾਰੇ ਵੀ ਹਾਈ ਕੋਰਟ ਦਾ ਫੈਸਲਾ ਕੀ ਹੈਗਾ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਕੀ ਹੈਗੀ ਆ, ਜਿਹੜੇ ਪੰਜਾਬ ਸਰਕਾਰ ਦੇ ਸਿੱਖਿਆ ਅਧਿਕਾਰੀ ਹੈਗੇ ਆ, ਸੈਕਟਰੀ ਹੈ, ਡੀਪੀਆਈ ਨੇ, ਉਹਨਾਂ ਦੀ ਕੀ ਜ਼ਿੰਮੇਵਾਰੀ ਆ, ਜ਼ਿਲ੍ਹਾ ਸਿੱਖਿਆ ਅਫਸਰਾਂ ਦੀ ਕੀ ਜ਼ਿੰਮੇਵਾਰੀ ਆ ਤੇ ਪ੍ਰਾਈਵੇਟ ਅਨਏਡਡ ਸਕੂਲਾਂ ਦੀ ਕੀ ਜ਼ਿੰਮੇਵਾਰੀ ਆ। ਇਹਨੂੰ ਜਲਦੀ ਤੋਂ ਜਲਦੀ ਅਗਰ ਲਾਗੂ ਨਾ ਕੀਤਾ ਗਿਆ ਤਾਂ ਜਿਹੜਾ ਹਾਈ ਕੋਰਟ ਦਾ ਫੈਸਲਾ ਆ ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਵੇਗਾ। ਤੇ ਅੱਜ 7 ਅਪ੍ਰੈਲ ਹੋ ਗਈ ਆ ਤੇ ਅੱਜ ਤੱਕ ਤੁਸੀਂ ਦੇਖ ਲਓ ਕਿ ਹਾਈ ਕੋਰਟ ਦੇ ਫੈਸਲੇ ਹੋਏ ਨੂੰ ਵੀ ਤਕਰੀਬਨ 45-46 ਦਿਨ ਹੋ ਚੁੱਕੇ ਨੇ ਤੇ ਜਿਹਨੂੰ ਕਹਿੰਦੇ ਪਰਨਾਲਾ, ਪੰਜਾਬੀ ਦੇ ਵਿੱਚ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਆ ਕਿ ਇਸ ਐਕਟ ਨੂੰ, ਇਸ ਫੈਸਲੇ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਲਾਗੂ ਨਹੀਂ ਹੋ ਰਿਹਾ। ਅਸੀਂ ਫਿਰ ਕਾਫੀ ਇਹਦੇ ਬਾਰੇ ਦੱਸਣਾ ਚਾਹਾਂਗੇ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਚਿੱਠੀ ਲਿਖੀ। ਨੰਬਰ 1 ਇਹ ਬਣਦਾ ਸੀਗਾ ਕਿ ਜਿੰਨੀਆਂ ਵੀ ਸਰਕਾਰੀ ਸਕੀਮਾਂ ਨੇ, ਸਰਕਾਰੀ ਰੂਲ ਨੇ, ਉਹਨਾਂ ਦੇ ਮੁਤਾਬਕ ਜੋ ਵੀ ਲੋਕਾਂ ਨੂੰ ਫਾਇਦਾ ਹੋਣਾ ਹੈ, ਸਕੀਮਾਂ ਦਾ ਲਾਭ ਲੈਣਾ ਹੈ, ਲਾਭਪਾਤਰੀਆਂ ਨੂੰ, ਬੈਨੀਫੀਸ਼ਰੀ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਲਈ ਪੰਜਾਬ ਸਰਕਾਰ ਕੀ ਕਰ ਰਹੀ ਹੈ, ਕਿਉਂਕਿ 15 ਸਾਲਾਂ ਤੋਂ ਲਾਗੂ ਨਹੀਂ ਸੀ ਹੋ ਰਿਹਾ। ਤਾਂ ਇਹ ਇੱਕ ਜ਼ਿੰਮੇਵਾਰੀ ਬਣਦੀ ਸੀ ਮੁੱਖ ਮੰਤਰੀ ਸਾਹਿਬ ਦੀ, ਜਿਵੇਂ ਕਿ ਬਾਕੀ ਜਿੰਨੀਆਂ ਵੀ ਸਾਰੀਆਂ ਸਕੀਮਾਂ ਨੇ ਉਹਦੇ ਬਾਰੇ ਐਡਵਰਟੀਜ਼ਮੈਂਟ ਕਰਦੇ ਆ ਜਾਂ ਮਸ਼ਹੂਰੀ ਦਿੰਦੇ ਨੇ, ਅਖਬਾਰਾਂ ਵਿੱਚ ਦਿੰਦੇ ਨੇ, ਟੀਵੀ ਰਾਹੀਂ ਦਿੰਦੇ ਨੇ, ਹੋਰ ਕਈ ਸੋਸ਼ਲ ਮੀਡੀਆ ਦੇ ਸਾਧਨ ਉਹਨਾਂ ਰਾਹੀਂ ਦਿੰਦੇ ਨੇ ਤੇ ਪੂਰੇ ਫੁੱਲ ਪੇਜ ਦੀ ਐਡਵਰਟੀਜ਼ਮੈਂਟ ਆਉਂਦੀ ਹੈ ਬਾਕੀ ਸਕੀਮਾਂ ਦੇ ਬਾਰੇ। ਲੇਕਿਨ ਮੈਂ ਇਹ ਤਾਂ ਇਹੀ ਕਹਾਂਗਾ ਕਿ ਬੜੀ ਬਦਕਿਸਮਤੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਜਿਹੜੀ ਸਿੱਖਿਆ ਔਰ ਸਿਹਤ ਦੇ ਮਸਲਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਸੀ ਤੇ ਸਿੱਖਿਆ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਇੱਕ ਵੀ ਐਡ ਨਹੀਂ ਦਿੱਤੀ, ਇੱਕ ਵੀ ਬਿਆਨ ਨਹੀਂ ਦਿੱਤਾ ਔਰ ਕੋਈ ਵੀ ਅਖਬਾਰ ਦੇ ਵਿੱਚ ਨਹੀਂ ਆਇਆ, ਟੀਵੀ ਦੇ ਵਿੱਚ ਨਹੀਂ ਆਇਆ ਕਿ ਜਿਹੜੇ ਬੱਚੇ ਐਲੀਜੀਬਲ ਹੈਗੇ ਆ, ਜਿਹੜੇ ਮਾਪੇ ਜਿਨ੍ਹਾਂ ਦੇ ਬੱਚੇ ਐਲੀਜੀਬਲ ਹੈਗੇ ਆ, ਉਹ ਆਪਣੇ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਦਾਖਲ ਕਰਾਉਣ। ਤੇ ਅਸੀਂ ਇੱਕ 24 ਮਾਰਚ ਨੂੰ ਸਿੱਖਿਆ ਸਕੱਤਰ, ਜਿਹੜੇ principal secretary education, school education ਨੇ, ਉਹਨਾਂ ਨੂੰ ਇੱਕ ਈਮੇਲ ਪਾਈ ਸੀ, ਚਿੱਠੀ ਲਿਖੀ ਸੀ। ਉਸ ਤੋਂ ਬਾਅਦ ਇੱਕ ਫੋਨ ਵੀ ਕੀਤਾ ਕਿ ਸਾਨੂੰ ਮਿਲਣ ਦੀ ਇੱਕ ਅਪਾਇੰਟਮੈਂਟ ਦਿੱਤੀ ਜਾਵੇ, ਅਸੀਂ ਐਕਸਪਲੇਨ ਕਰ ਸਕੀਏ, ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਅਸੀਂ ਹਾਈ ਕੋਰਟ ਦੇ ਕੇਸ ਦੇ ਵਿੱਚ ਪਟੀਸ਼ਨਰ ਰਹੇ, ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਇੱਕ ਮੀਟਿੰਗ ਕਰ ਲਈਏ ਤਾਂ ਕਿ ਇਸ ਐਕਟ ਨੂੰ ਜਲਦੀ ਤੋਂ ਜਲਦੀ ਬੜੇ ਸੁਚਾਰੂ ਤਰੀਕੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਸਕੇ। ਇਹਦੇ ਵਿੱਚ ਦੋ ਤਿੰਨ ਚਾਰ ਗੱਲਾਂ ਜਿਹੜੀਆਂ ਮਹੱਤਵਪੂਰਨ, ਜਿਹੜੀਆਂ ਪੰਜਾਬ ਸਰਕਾਰ ਨੂੰ ਕਰਨੀਆਂ ਬਣਦੀਆਂ ਸਨ, ਉਹ ਨੰਬਰ 1, ਐਡਵਰਟੀਜ਼ਮੈਂਟ ਨਹੀਂ ਕੀਤੀ, ਅਵੇਅਰਨੈਸ ਨਹੀਂ ਕੀਤੀ, ਲੋਕਾਂ ਨੂੰ ਜਾਣਕਾਰੀ ਨਹੀਂ ਹੈ ਕਿ ਐਕਟ ਕੀ ਹੈਗਾ, ਕੀ ਕਾਨੂੰਨ ਹੈਗਾ, ਕਿਹੜੇ ਸਕੂਲਾਂ 'ਚ ਦਾਖਲਾ ਹੋਣਾ, ਕਿਹੜੇ ਐਲੀਜੀਬਲ ਹੈਗੇ, ਕਿਹੜੀਆਂ ਕਲਾਸਾਂ ਵਿੱਚ ਦਾਖਲਾ ਹੋਣਾ, ਕਿਹੜੀ ਐਪਲੀਕੇਸ਼ਨ ਦੇਣੀ ਹੈ। ਇਹਨਾਂ ਨੇ ਕੋਈ ਸਟੈਂਡਰਡਾਈਜ਼ ਐਪਲੀਕੇਸ਼ਨ ਜਿਹੜੀ ਹੁੰਦੀ ਨਾ ਕਿ ਬਈ ਅਸੀਂ ਇੱਕ ਐਪਲੀਕੇਸ਼ਨ, ਮਾਡਲ ਐਪਲੀਕੇਸ਼ਨ ਬਣਾ ਦਈਏ, ਉਹਦੇ ਨਾਲ ਕਿਹੜੇ ਸਰਟੀਫਿਕੇਟ ਲੱਗਣੇ ਨੇ, ਕਿਹੜੇ ਇਨਕਮ ਦਾ ਲਿਮਟ ਕੀ ਹੈਗੀ ਆ, ਆਧਾਰ ਕਾਰਡ ਲੱਗਣਾ ਹੈ, ਫੋਟੋ ਲੱਗਣੀ ਹੈ, ਜਨਮ ਦਾ ਜਿਹੜਾ ਸਰਟੀਫਿਕੇਟ ਹੈ ਉਹ ਲੱਗਣਾ ਹੈਗਾ, ਕੋਈ ਐਸਸੀ ਸਰਟੀਫਿਕੇਟ ਲੱਗਣਾ ਹੈ, ਕੋਈ ਬੀਸੀ ਸਰਟੀਫਿਕੇਟ ਲੱਗਣਾ ਹੈਗਾ, ਜਾਂ ਫਿਰ ਇਨਕਮ ਦਾ ਲਿਮਿਟ ਕਿੰਨੀ ਹੈ, ਕਿੰਨੀ ਸੀਮਾ ਤੱਕ ਜਿਹੜੇ ਬੱਚੇ ਹੈਗੇ, ਜਿਹੜੇ ਗਰੀਬ ਵਰਗਾਂ ਦੇ ਬੱਚੇ ਨੇ, ਉਹ ਕਿਹੜੇ ਕਿਹੜੇ ਬੱਚੇ ਨੇ ਜਿਹੜੇ ਐਲੀਜੀਬਲ ਨੇ। ਇੱਕ ਮੈਂ ਹੋਰ ਇਹ ਬਹੁਤ ਮਹੱਤਵਪੂਰਨ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਐਕਟ ਹੈਗਾ ਹੈ, ਇਹ ਜਿੰਨੇ ਵੀ ਗਰੀਬ ਬੱਚੇ ਨੇ, ਇਕਨੋਮਿਕਲੀ ਵੀਕਰ ਸੈਕਸ਼ਨ ਨੇ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋਣ, ਕਿਸੇ ਵੀ ਜਾਤ ਨੂੰ ਬਿਲੋਂਗ ਕਰਦੇ ਹੋਣ, ਉਹ ਸਾਰੇ ਗਰੀਬ ਬੱਚੇ ਜਿਹੜੇ ਉਸ ਸੀਮਾ ਤੋਂ ਘੱਟ ਜਿਨ੍ਹਾਂ ਦੀ ਆਮਦਨ ਹੋਏਗੀ, ਉਹਨਾਂ ਦੇ ਸਾਰੇ ਬੱਚੇ ਰਾਈਟ ਟੂ ਐਜੂਕੇਸ਼ਨ ਐਕਟ ਦੇ ਅੰਡਰ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲੇ ਲੈ ਸਕਦੇ ਹਨ। ਪਰ ਪੰਜਾਬ ਸਰਕਾਰ ਨੇ ਕੋਈ ਆਦੇਸ਼ ਹੀ ਜਾਰੀ ਨਹੀਂ ਕੀਤੇ, ਕੋਈ ਐਡ ਹੀ ਨਹੀਂ ਕੀਤੀ, ਕੋਈ ਸਿੱਖਿਆ ਸਕੱਤਰ ਨੇ, ਡੀਪੀਆਈ ਨੇ, ਜ਼ਿਲ੍ਹਾ ਸਿੱਖਿਆ ਅਫਸਰਾਂ ਨੇ ਲੋਕਾਂ ਨੂੰ ਸਮਝਾਇਆ ਹੀ ਨਹੀਂ, ਲੋਕਾਂ ਨੂੰ ਦੱਸਿਆ ਨਹੀਂ, ਲੋਕਾਂ ਕੋਲ ਜਾਣਕਾਰੀ ਨਹੀਂ ਪਹੁੰਚੀ। ਤੇ ਹੁਣ ਸਾਨੂੰ ਇਹ ਬਹੁਤ ਸਾਰੀਆਂ ਖਬਰਾਂ ਮਿਲ ਰਹੀਆਂ ਨੇ, ਕਿਉਂਕਿ ਅਸੀਂ ਚਿੱਠੀਆਂ ਲਿਖਦੇ ਹਾਂ ਸਰਕਾਰ ਨੂੰ, ਅਸੀਂ ਮੀਡੀਆ ਦੇ ਵਿੱਚ ਵੀ ਆਪਣਾ ਇਸ ਹਾਈ ਕੋਰਟ ਦੇ ਫੈਸਲੇ ਦੇ ਬਾਰੇ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ ਆਪਣਾ ਈਮੇਲ ਵੀ ਨੰਬਰ ਵੀ ਦਿੱਤਾ ਹੈ, ਅਸੀਂ ਆਪਣਾ ਫੋਨ ਨੰਬਰ ਵੀ ਦਿੱਤਾ ਹੈ। ਸਾਨੂੰ ਬਹੁਤ
ਤੁਸੀਂ ਲਾਸਟ ਟਾਈਮ ਮਿਲਣ ਦੀ ਗੱਲ ਕਦ ਕੀਤੀ ਸੀ ਸਰਕਾਰ, ਕਿਹੜੇ ਮੰਤਰੀ ਨਾਲ, ਕਿਸ ਦੇ ਨਾਲ ਮਿਲਣ ਦੀ ਗੱਲ ਕਰੀ ਸੀ ਜਿਸ ਟਾਈਮ ਤੁਸੀਂ ਕਹਿ ਰਹੇ ਕਿ ਮੀਟਿੰਗ ਨਹੀਂ ਹੋਈ?
ਅਸੀਂ ਤਾਂ ਇੱਕ ਤਾਂ ਪਿਛਲੇ ਸਾਲ ਦੀ ਗੱਲ ਹੈ, ਮੁੱਖ ਮੰਤਰੀ ਸਾਹਿਬ ਨਾਲ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ।
ਜੀ।
ਉਹਨਾਂ ਦਾ ਸੁਨੇਹਾ ਆਇਆ ਸੀ ਕਿ ਜਦੋਂ ਸਮਾਂ ਮਿਲੇਗਾ ਤੇ ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ ਅਪਾਇੰਟਮੈਂਟ ਕਰਾਵਾਂਗੇ। ਇਹ ਤਾਂ ਮੈਂ ਹੁਣ ਰੀਸੈਂਟ ਦੀ ਗੱਲ ਕਰਦਾ, 24 ਮਾਰਚ ਦੀ ਗੱਲ ਹੈ।
ਜੀ।
24 ਮਾਰਚ ਜਾਣੀ ਕਿ ਹਾਲੇ ਸਿਰਫ।
ਹੁਣ ਜਿਸ ਟਾਈਮ ਹਾਈ ਕੋਰਟ ਦਾ ਫੈਸਲਾ ਆਇਆ ਸੀ, ਤੁਸੀਂ ਹੁਣ ਗੱਲ ਕਰ ਰਹੇ ਹੋ, ਇਸ ਤੋਂ ਬਾਅਦ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਉਹਨਾਂ ਨੂੰ ਕਿਹਾ ਹੋਵੇ ਕਿ ਕੋਰਟ ਦਾ ਫੈਸਲਾ ਵੀ ਆਇਆ ਕਿ ਤੁਸੀਂ ਕੁਝ ਬੋਲੋ, ਜਾਂ ਤੁਸੀਂ ਸਾਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਮਿਲਣ ਨਾ ਦਿੱਤਾ ਗਿਆ ਹੋਵੇ, ਕਿਹੜਾ ਫਸਟ ਟਾਈਮ?
ਹਾਂਜੀ। ਹਾਂਜੀ ਹਾਂ, ਮੈਂ ਉਹਦੇ ਬਾਰੇ ਹੀ ਗੱਲ ਕਰਨੀ ਚਾਹੁੰਦਾ ਹਾਂ ਕਿ ਅਸੀਂ ਜਿਹੜੇ ਸੈਕਟਰੀ ਸਕੂਲ ਐਜੂਕੇਸ਼ਨ ਪੰਜਾਬ ਨੇ, ਮੈਡਮ ਅਨਿੰਦਤਾ ਮਿੱਤਰਾ ਜੀ, ਉਹਨਾਂ ਨੂੰ ਮੈਂ ਈਮੇਲ ਪਾਈ ਹੈ।
ਜੀ। ਜੀ।
ਅਸੀਂ ਕਿਹਾ ਸੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਕਿ ਇਸ ਐਕਟ ਨੂੰ ਕਿੱਦਾਂ ਲਾਗੂ ਕੀਤਾ ਜਾ ਸਕਦਾ ਹੈਗਾ, ਕਿਉਂਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮ ਆਏ ਆ ਔਰ ਉਹਨਾਂ ਨੇ ਕਿਹਾ ਕਿ ਜਿਹੜਾ 2025-26 ਦਾ ਸੈਸ਼ਨ ਹੈਗਾ, ਇਹਦੇ ਵਿੱਚ ਸਾਰੇ 25% ਬੱਚਿਆਂ ਦਾ ਦਾਖਲਾ ਕੀਤਾ ਜਾਵੇ, ਕਿਉਂਕਿ 25% ਹੈ ਟੋਟਲ। ਜਿਹੜੀ ਗਿਣਤੀ ਮੈਂ ਦੱਸੀ ਹੈ ਪਹਿਲਾਂ ਵੀ, ਉਹ ਇਹ ਹੈ ਕਿ 3 ਲੱਖ ਬੱਚਿਆਂ ਦੇ ਵਿੱਚੋਂ 25% ਜਿਹੜਾ ਬਣਦਾ 75,000 ਬਣਦਾ। ਤਾਂ ਪੂਰੇ ਪੰਜਾਬ ਦੇ ਵਿੱਚ 75,000 ਬੱਚਿਆਂ ਦੀ ਸਿਲੈਕਸ਼ਨ ਹੋਣੀ ਆ।
ਜੀ।
75,000 ਬੱਚਿਆਂ ਦੇ ਅਗੇਂਸਟ ਕਿੰਨੇ ਬੱਚੇ ਅਪਲਾਈ ਕਰਦੇ ਆ? ਲੱਖ ਵੀ ਕਰ ਸਕਦੇ ਆ, 1.5 ਲੱਖ ਕਰ ਸਕਦੇ, 2 ਲੱਖ ਕਰ ਸਕਦੇ ਆ। 23 ਜ਼ਿਲ੍ਹੇ ਆ ਪੰਜਾਬ ਦੇ ਵਿੱਚ, 23 ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ। ਇਹਦੇ ਵਿੱਚ ਕੀ ਸ਼ਰਤਾਂ ਨੇ, ਕਿਹੜੀ ਐਪਲੀਕੇਸ਼ਨ ਹੈ, ਕਿਹੜੇ ਰੂਲ ਹੈ, ਕਿਹੜੇ ਸਰਟੀਫਿਕੇਟ ਕਰਨੇ ਆ, ਉਹਨਾਂ ਦੇ ਬਾਰੇ ਸਾਰੇ ਦੇ ਬਾਰੇ ਗੱਲਬਾਤ ਕਰਨ ਦੇ ਲਈ ਅਸੀਂ ਚਾਹੁੰਦੇ ਸੀ ਕਿ ਸੈਕਟਰੀ ਐਜੂਕੇਸ਼ਨ ਦੇ ਨਾਲ ਸਿੱਖਿਆ ਸਕੱਤਰ ਜਿਹੜੇ ਆ ਵਿੱਦਿਆ ਵਿਭਾਗ ਦੇ ਸੈਕਟਰੀ ਨੇ, ਉਹ ਸਾਨੂੰ ਇੱਕ ਮੁਲਾਕਾਤ ਦਾ ਮੌਕਾ ਦੇਣ। 24 ਤਰੀਕ ਨੂੰ ਅਸੀਂ ਈਮੇਲ ਪਾਈ, ਉਸ ਤੋਂ ਬਾਅਦ ਅਸੀਂ ਟੈਲੀਫੋਨ ਕੀਤਾ, ਸਾਨੂੰ ਕੋਈ ਵੀ ਮੁਲਾਕਾਤ ਦਾ ਮੌਕਾ ਨਹੀਂ ਮਿਲਿਆ, ਨਾ ਹੀ ਸਾਡੀ ਈਮੇਲ ਦਾ ਜਵਾਬ ਮਿਲਿਆ। ਤੇ ਇਸ ਤਰ੍ਹਾਂ ਲੱਗਦਾ ਕਿ ਉਹ ਸ਼ਾਇਦ ਮਿਲਣਾ ਹੀ ਨਹੀਂ ਚਾਹੁੰਦੇ, ਸ਼ਾਇਦ ਉਹ ਕੋਈ ਕਿਆ ਉਹਨਾਂ ਦੇ ਮਨ ਦੀ ਗੱਲ ਅਸੀਂ ਕਹਿ ਸਕਦੇ ਹਾਂ।
ਸਰ, ਹੁਣ ਜਦੋਂ ਕੋਈ ਰਿਜ਼ਲਟ ਆਊਟ ਨਹੀਂ ਹੋ ਰਿਹਾ, ਆਪਣਾ ਹਾਈ ਕੋਰਟ ਦੇ ਵੀ ਆਰਡਰ ਆ ਗਏ, ਤੁਹਾਡੇ ਸਾਰਾ ਕੁਝ ਮਿਲੇ, ਤੁਹਾਡਾ ਅਗਲਾ ਕੀ ਸਟੈਪ ਹੋਊਗਾ ਵੀ ਉਹਨੂੰ ਬੱਚਿਆਂ ਦੇ ਦਾਖਲੇ ਹੋ ਸਕਣਗੇ?
ਮੈਂ ਇੱਕ ਤਾਂ ਹੋਰ ਦੋ ਤਿੰਨ ਗੱਲਾਂ ਇਹ ਦੱਸਣੀਆਂ ਚਾਹੁੰਦਾ ਕਿ ਜਿਹੜੇ ਸਾਨੂੰ ਫੋਨ ਆਏ ਆ ਔਰ ਅਸੀਂ ਵੀ ਫੋਨ ਕਰਦੇ ਆ, ਲੋਕਾਂ ਦੇ ਬਹੁਤ ਸਾਰੇ ਫੋਨ ਆਏ ਆ, ਬਹੁਤ ਸਾਰੇ ਜ਼ਿਲ੍ਹਿਆਂ ਤੋਂ ਆਏ ਆ, ਸਾਨੂੰ ਪਟਿਆਲੇ ਤੋਂ ਵੀ ਆਏ, ਨਾਭੇ ਤੋਂ ਵੀ ਆਏ, ਮੋਰਿੰਡੇ ਤੋਂ ਵੀ ਆਏ, ਲੁਧਿਆਣੇ ਤੋਂ ਆ ਰਹੇ, ਸੰਗਰੂਰ, ਬਰਨਾਲਾ, ਜਲੰਧਰ ਤੋਂ ਵੀ ਆ ਰਹੇ ਨੇ।
ਜੀ।
ਉਹ ਜਿੰਨੇ ਵੀ ਬੱਚਿਆਂ ਨੂੰ ਥੋੜ੍ਹੀ ਜਾਗਰੂਕਤਾ ਹੈਗੀ ਆਪਣੇ ਆਪ ਪੱਧਰ 'ਤੇ, ਜੋ ਉਹਨਾਂ ਨੇ ਅਖਬਾਰਾਂ ਵਿੱਚ ਪੜ੍ਹਿਆ, ਜਿਹੜੇ ਕੁਝ ਪੜ੍ਹੇ ਲਿਖੇ ਲੋਕ ਹੈਗੇ ਆ, ਉਹ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਐਪਲੀਕੇਸ਼ਨਾਂ ਦੇ ਕੇ ਉਹਨਾਂ ਸਕੂਲਾਂ ਦੇ ਵਿੱਚ ਦੇਣ ਗਏ, ਲੇਕਿਨ ਸਕੂਲਾਂ ਦੇ ਵੱਲੋਂ ਉਹਨਾਂ ਨੂੰ ਐਡਮਿਸ਼ਨ ਦੇਣ ਦੀ ਬਜਾਏ, ਦਾਖਲਾ ਦੇਣ ਦੀ ਬਜਾਏ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਹੀ ਸੂਚਨਾ ਨਹੀਂ ਦਿੱਤੀ ਜਾ ਰਹੀ।
ਜੀ।
ਸਾਡੇ ਕੋਲ ਬਿਲਕੁਲ ਜਿਹਨੂੰ ਕਹਿੰਦੇ ਆ ਕਾਗਜ਼ੀ ਪ੍ਰੂਫ ਹੈਗਾ, ਸਾਡੇ ਕੋਲ ਉਹਨਾਂ ਦੀਆਂ ਚਿੱਠੀਆਂ ਭੇਜੀਆਂ, ਐਪਲੀਕੇਸ਼ਨਾਂ ਭੇਜੀਆਂ ਤੇ ਉਹਨਾਂ ਨੇ ਇਹ ਦੱਸਿਆ ਹੈਗਾ ਕਿ ਬਈ ਸਾਡੇ ਕਈ ਸਕੂਲਾਂ ਨੇ ਇਹ ਦੱਸਿਆ ਵੀ ਸਾਡੇ ਕੋਲ ਸਰਕਾਰ ਦੇ ਹਾਲੇ ਜਿਹੜੀਆਂ ਡਾਇਰੈਕਸ਼ਨ ਹੈਗੀਆਂ, ਜਿਹੜੀਆਂ ਹਦਾਇਤਾਂ ਹਾਲੇ ਤੱਕ ਪਹੁੰਚੀਆਂ ਨਹੀਂ ਗਈਆਂ। ਕਈ ਸਕੂਲਾਂ ਨੇ ਦੱਸਿਆ ਕਿ ਸਾਡੇ ਕੋਲ ਅਗਰ ਹਦਾਇਤਾਂ ਪਹੁੰਚੀਆਂ ਵੀ ਹੈਗੀਆਂ ਤੇ ਲੇਕਿਨ ਸਾਡਾ ਸਕੂਲ, ਕਿਉਂਕਿ ਕੋਈ ਸੇਂਟ ਜੋਸਫ ਸਕੂਲ ਹੈ, ਕੋਈ ਕ੍ਰਿਸਚੀਅਨ ਸਕੂਲ ਹੈ, ਉਹ ਕਹਿੰਦੇ ਸਾਡੇ ਸਕੂਲ ਤਾਂ ਮਿਨੋਰਟੀ ਸਕੂਲ ਹੈ, ਸਾਡੇ ਤੇ ਲਾਗੂ ਹੀ ਨਹੀਂ ਹੁੰਦਾ। ਇੱਕ ਸਕੂਲ ਨੇ, ਲੁਧਿਆਣੇ ਵਾਲੇ ਸਕੂਲ ਨੇ ਤਾਂ ਇਹ ਦੱਸਿਆ ਹੈਗਾ, ਮੇਰੇ ਸਾਹਮਣੇ ਆ, ਮੈਂ ਤੁਹਾਡਾ ਜ਼ਿਕਰ ਕਰਨਾ ਚਾਹੁੰਦਾ, Nankana Sahib Public Senior Secondary School, Kala Majra, ਜ਼ਿਲ੍ਹਾ ਲੁਧਿਆਣਾ। ਇਹਨਾਂ ਨੇ ਇਹ ਕਿਹਾ ਬਈ ਇਹ ਅਸੀਂ ਸਿੱਧਾ ਦਾਖਲਾ ਨਹੀਂ ਕਰ ਸਕਦੇ, ਤੁਸੀਂ ਆਪਣੇ ਐਜੂਕੇਸ਼ਨ ਮਹਿਕਮੇ ਦੇ ਰਾਹੀਂ ਆਓ, ਉਹ ਕਰੇਗਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਵੀ ਇਹਦੀ ਰਿੰਬਰਸਮੈਂਟ ਯਾਨੀ ਕਿ ਫੀਸ ਕੌਣ ਦੇਗਾ, ਇਹਦੇ ਬਾਰੇ ਕੁਝ ਨਹੀਂ ਪਤਾ। ਯਾਨੀ ਕਿ ਉਹਨਾਂ ਨੇ ਸਿੱਧੇ ਤੌਰ ਤੇ ਇਹ ਸਾਡਾ ਜਿਹੜਾ ਬਿਲਕੁਲ ਡਾਕੂਮੈਂਟਰੀ ਐਵੀਡੈਂਸ ਹੈ, ਮੇਰੇ ਕੋਲ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚਿੱਠੀਆਂ ਪਈਆਂ ਨੇ, ਜਿਹੜਾ ਕਿ ਦੱਸਿਆ ਹੈਗਾ ਕਿ ਅਸੀਂ ਇਹ ਦਾਖਲਾ ਨਹੀਂ ਦੇ ਰਹੇ, ਬੱਚਿਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਬੱਚਿਆਂ ਨੂੰ ਸਹੀ ਸੂਚਨਾ ਨਹੀਂ ਦਿੱਤੀ ਜਾ ਰਹੀ। ਔਰ ਅਸੀਂ ਵੀ ਟੈਲੀਫੋਨ ਤੇ ਦੋ ਤਿੰਨ ਸਕੂਲਾਂ ਦੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕੀਤੀ ਆ। ਉਹ ਕਹਿੰਦੇ ਜੀ ਅਸੀਂ ਜੋ ਵੀ ਫੈਸਲਾ ਕਰਨਾ ਹੈ, ਦਾਖਲਾ ਦੇਣਾ ਹੈ, ਨਹੀਂ ਦੇਣਾ ਹੈ, ਅਸੀਂ ਆਪਣੀ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਕੇ ਦਿਆਂਗੇ।
ਇਹ ਪੰਜਾਬ ਦੇ ਵਿੱਚ ਹੀ ਹੈ ਜਾਂ ਹੋਰ ਸਟੇਟ ਦੇ ਵਿੱਚ ਵੀ ਕੋਈ ਲਫੜਾ ਇਸ ਤਰ੍ਹਾਂ ਦਾ ਹੈ ਕਿ ਇਹ ਕਾਨੂੰਨ ਲਾਗੂ ਨਹੀਂ ਕੀਤਾ ਜਾ ਰਿਹਾ?
ਇਹ ਮੈਂ ਤੁਹਾਨੂੰ ਦੱਸਦਾ ਕਿ ਇੰਡੀਆ ਦੇ 29 ਸੂਬੇ ਨੇ, ਜਿਹੜੇ ਵਿੱਚ ਤਿੰਨ ਸਟੇਟ ਪੰਜਾਬ ਤੋਂ ਇਲਾਵਾ ਕੇਰਲਾ, ਤੇਲੰਗਾਨਾ ਤੇ ਵੈਸਟ ਬੰਗਾਲ ਸੀਗੇ ਜਿਹੜੇ ਇਹਨੂੰ ਲਾਗੂ ਨਹੀਂ ਕਰ ਰਹੇ ਸੀਗੇ। ਔਰ ਪੰਜਾਬ ਉਹਨਾਂ ਦੇ ਵਿੱਚੋਂ ਬਹੁਤ ਪ੍ਰਮੁੱਖ ਰਾਜ ਹੈਗਾ ਜਿਹੜਾ ਕਿ ਲਾਗੂ ਨਹੀਂ ਕਰ ਰਿਹਾ, ਕਿ ਜਿਹਨੂੰ ਅਸੀਂ ਬੜਾ ਪ੍ਰੋਗਰੈਸਿਵ ਸੂਬਾ ਮੰਨਦੇ ਹਾਂ, ਪ੍ਰੋਗਰੈਸਿਵ ਸੋਚ ਦੇ ਲੋਕ ਮੰਨਦੇ ਹਾਂ। ਔਰ ਵੱਡੀ ਗੱਲ ਤਾਂ ਇਹ ਹੈ ਕਿ ਇੰਨੀ ਜਦੋਜਹਿਦ ਦੇ ਬਾਅਦ, ਇੰਨੀਆਂ ਚਿੱਠੀਆਂ ਲਿਖੀਆਂ, ਇੰਨੇ ਧਰਨੇ ਦਿੱਤੇ, ਸਾਰੇ ਬੰਦਿਆਂ ਨੂੰ ਮਿਲੇ, ਲੇਕਿਨ ਪੰਜਾਬ ਦੀਆਂ ਸਰਕਾਰਾਂ ਨੇ, ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਬਾਦਲ ਸਾਹਿਬ ਦੀ ਸਰਕਾਰ, ਅਮਰਿੰਦਰ ਸਿੰਘ ਦੀ ਸਰਕਾਰ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਆਏ, ਉਸ ਤੋਂ ਬਾਅਦ 3 ਸਾਲਾਂ ਤੋਂ ਲੈ ਕੇ ਹੁਣ ਤੱਕ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ ਹੈ, ਉਹਨਾਂ ਨੇ ਵੀ ਸਾਡੀ ਕਿਸੇ ਵੀ ਚਿੱਠੀ ਤੇ, ਕਿਸੇ ਵੀ ਅਪੀਲ ਤੇ, ਕਿਸੇ ਵੀ ਦਲੀਲ ਤੇ ਕੋਈ ਵੀ ਗੌਰ ਨਹੀਂ ਕੀਤੀ ਤੇ ਅਲਟੀਮੇਟਲੀ ਸਾਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਕਰਨੀ ਪਈ। ਇਹ ਤਾਂ ਹੁਣ ਅਲਟੀਮੇਟਲੀ ਹਾਈ ਕੋਰਟ ਨੇ ਦਖਲ ਦਿੱਤਾ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਨਿਆਂਪਾਲਿਕਾ ਦਾ ਜਿਹੜੀ ਜੁਡੀਸ਼ਰੀ ਹੈਗੀ, ਉਹਦਾ ਬਹੁਤ ਵੱਡਾ ਰੋਲ ਹੁੰਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਮੈਂ ਕਹਾਂਗਾ ਕਿ ਕੁਝ ਪੰਜਾਬੀ ਦੇ ਵਿੱਚ ਜਿਹਨੂੰ ਕਹਿੰਦੇ ਚਲਾਕੀਆਂ ਕੀਤੀਆਂ ਜਾ ਰਹੀਆਂ, ਜੋ ਪੰਜਾਬ ਸਰਕਾਰ ਨੇ ਵੀ ਕੀਤੀ ਸੀ, ਇਸ ਤਰ੍ਹਾਂ ਯੂਪੀ ਦੀ ਸਰਕਾਰ ਨੇ ਵੀ ਕੀਤੀ, ਮਹਾਰਾਸ਼ਟਰ ਦੀ ਸਰਕਾਰ ਨੇ ਵੀ ਕੀਤੀ, ਅਸਾਮ ਦੀ ਸਰਕਾਰ ਨੇ ਵੀ ਕੀਤੀ ਔਰ ਬਹੁਤ ਸਾਰੇ ਕੇਸ ਹਾਈ ਕੋਰਟ ਦੇ ਵਿੱਚ ਗਏ, ਸੁਪਰੀਮ ਕੋਰਟ ਦੇ ਵਿੱਚ ਗਏ। ਸੁਪਰੀਮ ਕੋਰਟ ਨੇ ਵੀ ਅਲਟੀਮੇਟਲੀ ਕਿਹਾ ਕਿ ਇਹ ਤੁਹਾਨੂੰ ਲਾਗੂ ਕਰਨਾ ਪੈਣਾ ਹੈ। ਲੇਕਿਨ ਅਲਟੀਮੇਟਲੀ ਹੁਣ ਅਗਰ ਪੰਜਾਬ ਦੇ ਵਿੱਚ ਹਾਈ ਕੋਰਟ ਨੇ ਲਾਗੂ ਕੀਤਾ ਹੈ ਤੇ ਮੈਂ ਇਹੀ ਬਰੀਫਲੀ ਇਹੀ ਕਹਿਣਾ ਚਾਹੁੰਦਾ ਹਾਂ ਕਿ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਸੁਹਿਰਦ ਨਹੀਂ ਹੈ, ਪੂਰੀ ਤਰ੍ਹਾਂ ਗੰਭੀਰ ਨਹੀਂ ਹੈ। ਇਹਨਾਂ ਦਾ ਮਹਿਕਮਾ ਜਿਹੜਾ ਐਜੂਕੇਸ਼ਨ ਮਹਿਕਮਾ ਹੈ, ਸਕੂਲ ਐਜੂਕੇਸ਼ਨ ਮਹਿਕਮਾ, ਡੀਪੀਆਈ ਸਕੂਲ ਮੋਹਾਲੀ ਔਰ ਇਹਨਾਂ ਦੇ ਜ਼ਿਲ੍ਹਾ ਜਿਹੜੇ ਸਿੱਖਿਆ ਅਧਿਕਾਰੀ ਹੈਗੇ ਆ, ਉਹ ਇਸ ਫੈਸਲੇ ਨੂੰ ਲਾਗੂ ਕਰਨ ਦੇ ਲਈ ਬਹੁਤ ਗੰਭੀਰ ਨਹੀਂ ਆ। ਤੁਹਾਨੂੰ ਪਤਾ ਕਿ ਅੱਜ 7 ਅਪ੍ਰੈਲ ਹੋ ਗਈ ਆ, ਹੁਣ ਤਾਂ ਪੜ੍ਹਾਈ ਵੀ ਸ਼ੁਰੂ ਹੋ ਚੁੱਕੀ ਆ 25-26 ਦੇ ਸੈਸ਼ਨ ਦੀ, ਲੇਕਿਨ ਬੱਚਿਆਂ ਦਾ ਦਾਖਲਾ ਹਾਲੇ ਵੀ ਵਿੱਚੇ ਪਿਆ, ਜੋ ਕਿ ਬਹੁਤ ਹੀ ਗੰਭੀਰ ਮਸਲਾ ਹੈ, ਬਹੁਤ ਚਿੰਤਾ ਦਾ ਵਿਸ਼ਾ ਹੈ। ਤੋ ਜੋ ਤੁਸੀਂ ਪ੍ਰਸ਼ਨ ਪੁੱਛਿਆ ਸੀ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਲਾਗੂ ਨਹੀਂ ਕੀਤਾ ਤੇ ਸਾਡਾ ਅਗਲਾ ਕਦਮ ਤੇ ਇਹੀ ਹੋਏਗਾ ਕਿ ਅਸੀਂ ਸਾਰਾ ਇਨਫੋਰਮੇਸ਼ਨ ਇਕੱਠੀ ਕਰਕੇ ਸਾਰੇ ਸਕੂਲਾਂ ਤੋਂ, ਸਾਰੇ ਜ਼ਿਲ੍ਹਿਆਂ ਤੋਂ, ਅਸੀਂ ਪੰਜਾਬ ਸਰਕਾਰ ਦੇ ਜਿੰਨੋਂ ਜੋ ਵੀ ਇਹਨਾਂ ਦੀ ਬਦਨੀਤੀ ਹੈ, ਜੋ ਇਹਨਾਂ ਦੀ ਬੈਡ ਇੰਟੈਂਸ਼ਨ ਹੈ, ਲਾਗੂ ਨਹੀਂ ਕਰ ਰਹੇ। ਅਸੀਂ ਦੁਬਾਰਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮਾਨਹਾਨੀ ਦਾ ਕੇਸ ਪੰਜਾਬ ਸਰਕਾਰ ਦੇ ਖਿਲਾਫ ਔਰ ਜਿਹੜੇ ਅਨਏਡਡ ਪ੍ਰਾਈਵੇਟ ਸਕੂਲ ਹੈਗੇ ਆ, ਉਹਨਾਂ ਦੇ ਖਿਲਾਫ ਲੈ ਕੇ ਜਾਵਾਂਗੇ। ਅਸੀਂ ਹਾਈ ਕੋਰਟ ਨੂੰ ਦੱਸਾਂਗੇ ਵੀ ਤੁਸੀਂ ਫੈਸਲਾ ਤਾਂ ਦਿੱਤਾ, ਲੇਕਿਨ ਇਹ ਲਾਗੂ ਨਹੀਂ ਹੋ ਰਿਹਾ, ਜ਼ਮੀਨੀ ਪੱਧਰ ਤੇ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਇਹ ਸਾਡਾ ਅਗਲਾ ਕਦਮ ਹੋਏਗਾ।
ਵੀ ਇਹ ਐਕਟ 1/4/10 ਤੋਂ ਲਾਗੂ ਸੀ, ਜਦ ਕਿ ਇਸ ਐਕਟ ਦੇ ਵਿੱਚ ਇਹਨਾਂ ਸਕੂਲਾਂ ਨੇ ਜਦੋਂ ਰੈਕਗਨੀਸ਼ਨ ਸਰਟੀਫਿਕੇਟ ਵਾਸਤੇ ਅਪਲਾਈ ਕਰਿਆ ਤਾਂ ਉਹਦੇ ਵਿੱਚ ਲਿਖਿਆ ਹੈ ਵੀ ਅਸੀਂ 25% ਦਾਖਲ ਕਰੂੰਗੇ। ਜ਼ਿਲ੍ਹਾ ਸਿੱਖਿਆ ਅਫਸਰ ਨੇ ਇਹਨੂੰ ਰੈਕਗਨੀਸ਼ਨ ਸਰਟੀਫਿਕੇਟ ਇਸ਼ੂ ਕਰਤਾ, ਉਹਦੇ 'ਚ ਕੰਡੀਸ਼ਨ ਲਾਤੀ, ਹੋਰ ਵੀ ਕੰਡੀਸ਼ਨ, ਇਹ ਕੰਡੀਸ਼ਨ ਇਹ ਲਾਈ ਵੀ ਘੱਟੋ ਘੱਟ 25% ਤੁਸੀਂ ਦਾਖਲਾ ਦਿਓਗੇ। ਠੀਕ ਹੈ ਜੀ। ਕਿਸੇ ਵੀ ਜ਼ਿਲ੍ਹਾ ਸਿੱਖਿਆ ਅਫਸਰ ਜਾਂ ਅਧਿਕਾਰੀ ਨੇ ਇਹ ਕੰਡੀਸ਼ਨ ਚੈੱਕ ਨਹੀਂ ਕੀਤੀ। ਇਸ ਐਕਟ ਬਾਰੇ ਤਾਂ ਪਹਿਲਾਂ ਹੀ ਸਭ ਨੂੰ ਪਤਾ ਸੀ। ਇਹਦੇ ਵਿੱਚ ਪੰਜਾਬ ਗੌਰਮੈਂਟ ਬੁਰੀ ਤਰ੍ਹਾਂ ਫੇਲ ਹੋਈ ਹੈ। ਇਹਨਾਂ ਨੇ 10 ਲੱਖ ਤੋਂ ਵੱਧ ਬੱਚਿਆਂ ਦਾ ਮਿਆਰੀ ਸਿੱਖਿਆ ਨਾ ਦੇ ਕੇ ਉਹਨਾਂ ਦੀ ਬੌਧਿਕ ਨਸਲਕੁਸ਼ੀ ਕੀਤੀ ਹੈ। ਇਹ ਬਹੁਤ ਗੰਭੀਰ ਮੁੱਦਾ ਹੈ ਤੇ ਹੁਣ ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੀ ਆਰਡਰ ਆ ਗਏ, ਪਰ ਅਜੇ ਵੀ ਪੰਜਾਬ ਸਰਕਾਰ ਸੁਸਤ ਬੈਠੀ ਹੈ, ਜ਼ਿਲ੍ਹਾ ਸਿੱਖਿਆ ਅਫਸਰ ਸੁਸਤ ਬੈਠੇ ਨੇ ਤੇ ਬਹੁਤ ਮਾੜੀ ਗੱਲ ਹੈ। ਹਾਲਾਂਕਿ ਜਦ ਕਿ ਇਹਨੂੰ ਜਦੋਂ ਹੋਰ ਸਕੀਮਾਂ ਹੁੰਦੀਆਂ, ਐਡਵਰਟਾਈਜ਼ਮੈਂਟਾਂ ਅਖਬਾਰਾਂ 'ਚ ਦਿੰਦੀਆਂ ਹੈ, ਇਹਨਾਂ ਨੇ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦਿੱਤੀ, ਕਿਸੇ ਨੂੰ ਉਹ ਨਹੀਂ ਕੀਤਾ ਹੈ।
ਅੱਛਾ, ਇੱਕ ਗੱਲ ਮੈਂ ਜਿਹੜੀ ਮਹੱਤਵਪੂਰਨ ਦੱਸਣੀ ਚਾਹੁੰਦਾ ਕਿ 15 ਸਾਲਾਂ ਬਾਅਦ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਕੋਲ ਗਏ ਹਾਂ ਤੇ ਇਹ ਫੈਸਲਾ ਆਇਆ, ਲੇਕਿਨ ਜਿਹੜੀ ਗੱਲ ਜਿਹੜੀ ਇੱਕ ਗਲਤ ਬਿਆਨਬਾਜ਼ੀ, ਜਿਹੜੀ ਕਿ ਬਿਲਕੁਲ ਝੂਠ ਹੈ, ਸੱਚ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਹ ਕਹਿ ਰਿਹਾ ਕਿ ਅਕਾਲੀ ਦਲ ਨੇ ਲਾਗੂ ਨਹੀਂ ਕੀਤੀ, ਕਾਂਗਰਸ ਸਰਕਾਰ ਨੇ ਲਾਗੂ ਨਹੀਂ ਕੀਤੀ। ਤਾਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਤੇ 3 ਸਾਲ ਪਹਿਲਾਂ 2022 ਮਾਰਚ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਚੁੱਕੀ ਸੀਗੀ। 3 ਸਾਲ ਬੀਤਣ ਦੇ ਬਾਵਜੂਦ ਵੀ, ਸਾਡੀਆਂ ਚਿੱਠੀਆਂ ਲਿਖਣ ਦੇ ਬਾਵਜੂਦ ਵੀ, ਮੀਡੀਆ ਦੇ ਵਿੱਚ ਆਉਣ ਦੇ ਬਾਵਜੂਦ ਵੀ ਇਹਨੇ ਲਾਗੂ ਨਹੀਂ ਕੀਤੀ। ਹੁਣ ਇਹ ਪ੍ਰਚਾਰ ਕਰ ਰਹੇ ਆ ਕਿ ਵੀ ਬਾਕੀ ਸਰਕਾਰਾਂ ਨੇ ਜਿਹੜੀਆਂ ਪਹਿਲੀਆਂ ਸੀਗੀਆਂ, ਅਕਾਲੀ ਬੀਜੇਪੀ ਸਰਕਾਰ ਔਰ ਕਾਂਗਰਸ ਸਰਕਾਰ ਨੇ ਲਾਗੂ ਨਹੀਂ ਕੀਤਾ, ਲੇਕਿਨ ਅਸੀਂ ਹੁਣ ਲਾਗੂ ਕਰ ਰਹੇ ਹਾਂ, ਆਮ ਆਦਮੀ ਪਾਰਟੀ ਸਰਕਾਰ ਲਾਗੂ ਕਰ ਰਹੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਲਾਗੂ ਨਹੀਂ ਕਰ ਰਹੀ। ਇਹ ਲਾਗੂ ਹੋ ਰਿਹਾ ਹੈ ਜਾਂ ਲਾਗੂ ਹੋਏਗਾ, ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਕਰਕੇ ਲਾਗੂ ਹੋਏਗਾ ਜਾਂ ਹੋ ਰਿਹਾ ਹੈਗਾ। ਹਾਈ ਕੋਰਟ ਦਾ ਫੈਸਲਾ ਅਗਰ ਨਾ ਆਉਂਦਾ ਤਾਂ ਇਹ ਅੱਜ ਵੀ 25-26 ਦਾ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ 2025-26 ਦਾ ਜਿਹੜਾ ਸੈਸ਼ਨ ਹੈ, ਉਹਦੇ ਵਿੱਚ ਜੋ ਹੁਕਮ ਦਿੱਤੇ ਉਹ ਵੀ ਨਹੀਂ ਆਉਂਦੇ। ਪੰਜਾਬ ਸਰਕਾਰ ਨੇ ਤਾਂ, ਚਾਹੇ ਉਹ ਅਕਾਲੀਆਂ ਦੀ ਹੋਵੇ, ਆਮ ਆਦਮੀ ਪਾਰਟੀ ਦੀ ਹੋਵੇ, ਕਾਂਗਰਸ ਦੀ ਹੋਵੇ, ਕਿਸੇ ਨੇ ਪੰਜਾਬ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਵੱਲ ਧਿਆਨ ਨਹੀਂ ਦਿੱਤਾ। ਤੇ ਮੈਂ ਇਹਨੂੰ ਹਾਈਲਾਈਟ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਪੰਜਾਬ ਬਿਲਕੁਲ ਝੂਠ ਦੇ ਸਹਾਰੇ ਤੇ ਇਹ ਬਿਆਨ ਦਿੱਤਾ ਉਹਨਾਂ ਨੇ। ਇਹ ਉਹਨਾਂ ਨੇ ਲਾਗੂ ਨਹੀਂ ਕੀਤਾ। ਜੇ ਲਾਗੂ ਕਰਨਾ ਹੁੰਦਾ ਤੇ 3 ਸਾਲ ਪਹਿਲਾਂ ਹੀ, ਜਦੋਂ ਮਾਰਚ 2022 ਦੇ ਵਿੱਚ ਇਹਨਾਂ ਦੀ ਸਰਕਾਰ ਆਈ ਹੈ, ਤੇ ਉਸ ਵੇਲੇ ਇਹ ਲਾਗੂ ਕਰ ਦਿੰਦੇ। ਜਿਹੜੇ ਕਹਿੰਦੇ
ਜਿਹੜਾ ਤੁਸੀਂ ਕਹਿ ਰਹੇ ਲਾਗੂ ਨਹੀਂ ਹੋਇਆ, 7 ਅਪ੍ਰੈਲ ਅੱਜ ਹੋ ਗਈ, ਹੁਣ ਤਾਂ ਦਾਖਲੇ ਹੋ ਵੀ ਨਹੀਂ ਸਕਦੇ।
ਦਿੱਤੇ ਸੀ ਵੀ ਅਸੀਂ ਤਾਂ ਕਰ ਲਿਆ। ਮੈਂ ਤੇ ਜਿਹੜਾ ਜ਼ਿਕਰ ਕੀਤਾ ਕਿ ਇੱਕ ਮਹੀਨਾ ਇਹਨਾਂ ਨੇ ਲੇਟ ਜਿਹੜੀ ਨੋਟੀਫਿਕੇਸ਼ਨ ਵਿਡਰਾ ਕੀਤੀ ਆ, 7 ਵਿਦਇਨ ਬ੍ਰੈਕਟ 4 ਰੂਲ ਜਿਹੜਾ ਇਹਨਾਂ ਦਾ, ਉਹ ਇੱਕ ਮਹੀਨਾ ਇਹਨਾਂ ਨੇ ਲੇਟ ਕੀਤੀ ਆ। ਜਿਹੜੀ ਪ੍ਰਕਿਰਿਆ ਤੇ ਚੱਲਦੀ ਰਹਿੰਦੀ ਆ, ਦਾਖਲਿਆਂ ਦੀ ਪ੍ਰਕਿਰਿਆ ਚੱਲਦੀ ਰਹਿੰਦੀ ਆ। ਮੈਂ ਤੁਹਾਨੂੰ ਜ਼ਿਕਰ ਕਰਨਾ ਚਾਹੁੰਦਾ ਕਿ ਸੁਪਰੀਮ ਕੋਰਟ ਨੇ ਮਹਾਰਾਸ਼ਟਰ ਦੇ ਕੇਸ ਵਿੱਚ ਇਹ ਕਿਹਾ ਸੀਗਾ ਕਿ ਅਗਰ ਲੇਟ ਵੀ ਹੋ ਗਏ ਆ, ਅਗਰ ਸੀਟਾਂ ਭਰ ਵੀ ਗਈਆਂ ਨੇ, ਤੇ ਮਹਾਰਾਸ਼ਟਰ ਦੇ ਕੇਸ ਵਿੱਚ ਸੁਪਰੀਮ ਕੋਰਟ ਦੇ ਆਦੇਸ਼ ਹੈਗੇ ਆ ਕਿ ਤੁਸੀਂ ਆਪਣੀਆਂ ਸੀਟਾਂ ਵਧਾ ਲਓ। ਤੇ ਉੱਥੇ ਸੀਟਾਂ ਵਧਾਈਆਂ ਗਈਆਂ ਸੀਗੀਆਂ, ਕਿਉਂਕਿ 19 ਫਰਵਰੀ ਨੂੰ ਹਾਈ ਕੋਰਟ ਦੇ ਆਦੇਸ਼ ਬੜੇ ਸਪਸ਼ਟ ਹੈ ਕਿ ਤੁਸੀਂ 25% ਸੀਟਾਂ ਰਿਜ਼ਰਵ ਕਰਨੀਆਂ ਨੇ, ਇਹ 25% ਬੱਚਿਆਂ ਦੇ ਲਈ।
Okay sir.
Okay.